ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਆਪ ਕਰੋ। ਗੰਦੇ ਪਾਣੀ ਦਾ ਹੱਲ ਕਰਾ ਕੇ ਰਹਾਂਗੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਨਥਾਣਾ ਦਾ ਮੀਤ ਪ੍ਰਧਾਨ। ਅਸੀਂ ਪਿਛਲੇ ਲੰਮੇ ਸਮੇਂ ਤੋਂ ਇੱਥੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦਫ਼ਤਰ ਨਗਰ ਪੰਚਾਇਤ ਨਥਾਣਾ ਦੇ ਵਿੱਚ ਮੋਰਚਾ ਲਾਇਆ ਹੋਇਆ ਹੈਗਾ, ਜਿਹਦਾ ਜਾਣੀ ਦੀ ਹੁਣ ਆ ਕੇ ਥੋੜ੍ਹਾ ਜਿਹਾ ਬੂਰ ਪਿਆ ਹੈਗਾ ਸਾਡੇ ਇਸ ਮੋਰਚੇ ਨੂੰ, ਜਿਹੜਾ ਕਿ 4 ਮਹੀਨਿਆਂ ਦੇ ਲਗਭਗ ਸਾਨੂੰ ਇੱਥੇ ਸੰਘਰਸ਼ ਲੜਦਿਆਂ ਨੂੰ ਹੋ ਗਿਆ। ਹੁਣ ਜਾ ਕੇ ਉਹ ਜਿਹੜਾ ਇੱਥੇ ਪਾਈਪਾਂ ਦਾ ਪ੍ਰਬੰਧ ਆ, ਜਾਣੀ ਦੀ ਹੁਣ ਪ੍ਰਸ਼ਾਸਨ ਨੇ ਉਹ ਗੱਲ ਸਾਡੀ ਸੁਣੀ ਹੈ, ਇੱਥੇ ਪਾਈਪਾਂ ਪਹੁੰਚੀਆਂ ਹੋਈਆਂ। ਇਸ ਕਰਕੇ ਅਸੀਂ ਸਾਰੇ ਹੀ ਪਿੰਡ ਵਾਸੀਆਂ ਦਾ, ਸਾਡੇ ਸਾਰੇ ਨਗਰ ਦਾ ਤੇ ਹੋਰ ਸਾਡੇ ਜਿੰਨੇ ਵੀ ਇਕਾਈ ਦੇ ਪ੍ਰਧਾਨ, ਸਕੱਤਰ ਇੱਥੇ ਸਾਡੇ 'ਚ ਸ਼ਾਮਲ ਹੁੰਦੇ ਰਹੇ ਆ, ਸਾਡਾ ਸਾਥ ਦਿੰਦੇ ਰਹੇ ਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਕੱਠ ਤਾਂ ਹੀ ਇੱਥੇ ਲਗਾਤਾਰ ਇਹ 4 ਮਹੀਨਿਆਂ ਤੋਂ ਯਾਨੀ ਦੀ ਮੋਰਚਾ ਇੱਥੇ ਚੱਲ ਰਿਹਾ ਹੈਗਾ। ਇਹ ਉਦੋਂ ਤੱਕ ਯਾਨੀ ਦੀ ਅਸੀਂ ਇਹਨੂੰ ਚੱਲਦਾ ਰੱਖਾਂਗੇ ਜਿੰਨਾ ਚਿਰ ਇਹ ਸਾਡਾ ਜਿਹੜੀ ਜਿੱਤ ਹੈ, ਅਸੀਂ ਇਹਨੂੰ ਅਧੂਰੀ ਮੰਨਦੇ ਹਾਂ, ਜਿਹੜੀ ਹਜੇ ਇਕੱਲੀਆਂ ਪਾਈਪਾਂ ਆਈਆਂ ਗਈਆਂ, ਕਿਉਂਕਿ ਇੱਥੇ ਗਲੀਆਂ ਦੇ ਵਿੱਚ ਅੱਜ ਵੀ ਉਵੇਂ ਯਾਨੀ ਦੀ ਗੰਦਾ ਪਾਣੀ ਖੜ੍ਹਾ ਹੈਗਾ, ਉਹਦਾ ਆਰਜੀ ਪ੍ਰਬੰਧ ਹੋਵੇ, ਕਿਉਂਕਿ ਇਹ ਕੰਮ ਚੱਲਦੇ ਨੂੰ ਘੱਟੋ ਘੱਟ ਸਾਲ ਡੂਢ ਸਾਲ ਦਾ ਸਮਾਂ ਲੱਗਣਾ ਹੈਗਾ। ਓਨਾ ਚਿਰ ਉਹ ਪਾਣੀ ਕੋਈ ਆਰਜੀ ਤੌਰ ਤੇ ਇਹ ਜ਼ਮੀਨਾਂ ਲੈ ਕੇ ਉੱਥੇ ਕੱਢਣ ਤੇ ਓਨਾ ਚਿਰ ਅਸੀਂ ਮੋਰਚਾ ਜਾਰੀ ਰੱਖਾਂਗੇ ਜਿੰਨਾ ਚਿਰ ਸਾਡਾ ਇਹ ਪੂਰਾ ਪ੍ਰਬੰਧ ਚੱਲਦਾ ਨਹੀਂਗਾ ਤੇ ਇੱਥੇ ਆਰਜੀ ਪ੍ਰਬੰਧ ਨਹੀਂ ਹੁੰਦਾ। ਇਸ ਕਰਕੇ ਅਸੀਂ ਇਹ ਦੁਬਾਰਾ ਫਿਰ ਇੱਥੇ ਚੇਤਾਵਨੀ ਦਿੰਦੇ ਆ ਕਿ ਕੱਲ੍ਹ ਸਾਡੇ ਇੱਥੇ ਕੁਛ ਭਰਾਵਾਂ ਨੇ ਇਹ ਗੱਲ ਕੀਤੀ ਆ ਵੀ ਇਹ ਪਾਈਪਾਂ ਆ ਗਈਆਂ, ਕਿਉਂਕਿ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਜੇ ਪਾਈਪਾਂ ਹੀ ਆਉਣੀਆਂ ਹੁੰਦੀਆਂ ਤਾਂ ਸਾਡੇ ਹੋਰ ਵੀ ਆਸੇ-ਪਾਸੇ ਕਿੰਨੇ ਪਿੰਡ ਆ, ਗਿੱਦੜ ਪਿੰਡ ਲੈ ਲਓ, ਜਿਹਦੇ ਵਿੱਚ ਹਲੇ ਵੀ ਪਾਣੀ ਦੀ ਇਹ ਸਮੱਸਿਆ ਪੂਰੀ ਬਣੀ ਹੋਈ ਆ, ਜਾਂ ਇੱਥੋਂ ਦੇ ਖੁਦ ਐਮਐਲਏ ਦਾ ਪਿੰਡ ਆ ਚੱਕ ਫਤਿਹ ਸਿੰਘ ਵਾਲਾ, ਉੱਥੇ ਵੀ ਪਾਣੀ ਦੀ ਵੱਡੀ ਸਮੱਸਿਆ ਬਣੀ ਹੋਈ ਆ, ਜਾਂ ਪਿੱਛੇ ਭੁੱਚੋ ਮੰਡੀ ਦੇ ਵਿੱਚ ਧਰਨੇ ਲੱਗ ਕੇ ਹਟੇ ਆ। ਜੇ ਭਲਾ ਆਈਂ ਹੱਲ ਹੁੰਦੇ ਹੁੰਦੇ ਤਾਂ ਫਿਰ ਇਹ ਸਾਰੇ ਕਿਤੇ ਹੀ ਐਮਐਲਏ ਸਾਹਿਬ ਉਦਘਾਟਨ ਕਰ ਜਾਂਦੇ, ਕਿਉਂਕਿ ਜੇ ਹੱਲ ਹੋਇਆ ਮਸਲੇ ਦਾ ਤਾਂ ਇਹ ਸੰਘਰਸ਼ ਦੇ ਜ਼ੋਰ ਤੇ ਹੋਇਆਗਾ, ਲੋਕਾਂ ਦੀ ਤਾਕਤ ਨਾਲ ਹੋਇਆਗਾ। ਠੀਕ ਆ, ਸਾਨੂੰ ਇਹ ਗੱਲ ਹਲੇ ਸਾਡੇ ਭਰਾਵਾਂ ਦੇ ਵਿੱਚ ਐ ਹੈਗਾ ਥੋੜ੍ਹਾ ਘਣਾ ਵੀ ਇੱਥੇ ਲੰਮਾ ਸਮਾਂ ਸਾਨੂੰ ਬੈਠਣਾ ਪੈ ਗਿਆ, ਕਿਉਂਕਿ ਜੇ ਅਸੀਂ ਐ ਦੇਨੇ ਆ ਕਿ ਇਦੂੰ ਵੱਡੀਆਂ ਸਾਡੀਆਂ ਮੰਗਾਂ ਆਈਆਂ ਦਿੱਲੀ ਵਾਲੀਆਂ, ਜੇ ਸਾਨੂੰ ਆਹ ਪਾਣੀ ਦਾ ਮਸਲਾ ਹੱਲ ਕਰਾਉਣ ਲਈ ਇੱਥੇ 4 ਮਹੀਨੇ ਲੜਨਾ ਪੈ ਗਿਆ, ਤਾਂ ਸਾਨੂੰ ਉਹਦੇ ਲਈ ਫਿਰ ਕਿੱਡੀ ਵੱਡੀ ਲਾਮਬੰਦੀ ਦੀ ਤਿਆਰੀ ਦੀ ਲੋੜ ਆ। ਇਸ ਕਰਕੇ ਅਸੀਂ ਸਾਰੇ ਭਰਾਵਾਂ ਨੂੰ ਇਹ ਅਪੀਲ ਕਰਦੇ ਆ ਵੀ ਆਪਣਾ ਏਕੇ ਦੀ ਤਾਕਤ ਇਕੱਠੀ ਕਰੋ। ਅਸੀਂ ਤਾਂ ਇਸ ਸੰਘਰਸ਼ਾਂ ਦੇ ਉੱਤੇ ਹੀ ਟੇਕ ਰੱਖਦੇ ਹਾਂ। ਅਸੀਂ ਇਹ ਗੱਲ ਫਿਰ ਉਹ ਪਹਿਲਾਂ ਵੀ ਦੁਹਰਾਈ ਆ, ਹੁਣ ਵੀ ਅਸੀਂ ਇਹ ਗੱਲ ਕਰਦੇ ਹਾਂ ਵੀ ਇੱਥੇ ਐਮਐਲਏ ਸਾਹਿਬ ਟੱਕ ਲਾ ਕੇ ਗਏ ਸੀ, ਕਿਉਂਕਿ ਜਿਹੜਾ ਪਾਣੀ ਦਾ ਪ੍ਰਬੰਧ ਆ ਉਹਦਾ ਜਾਣੀ ਦੀ ਸੀਵਰੇਜ ਦਾ ਉਹ ਛੱਪੜਾਂ ਦੇ ਵਿੱਚੋਂ ਚੱਲਣਾ ਹੈਗਾ।
ਇਸ ਕਰਕੇ ਇੱਥੇ ਟੱਕ ਲਾਉਣ ਦਾ ਅਸੀਂ ਕੋਈ ਤੁਕ ਨਹੀਂ ਮੰਨਦੇ, ਪਰ ਐਮਐਲਏ ਸਾਹਿਬ ਜਾਂ ਤਾਂ ਲੋਕਾਂ ਤੋਂ ਡਰਦੇ ਸੀ ਵੀ ਕਿਤੇ ਮੈਨੂੰ ਘੇਰ ਨਾ ਲੈਣ, ਕਿਉਂਕਿ 4 ਮਹੀਨੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਅੱਜ ਤੱਕ ਸਾਨੂੰ ਇੱਥੇ ਐਮਐਲਏ ਸਾਹਿਬ ਨੇ ਦਰਸ਼ਨ ਨਹੀਂ ਕਰਵਾਏ। ਜੇ ਇੱਕ ਵਾਰੀ ਆਇਆ ਤਾਂ ਉਹਨਾਂ ਦੇ ਬੇਟੇ ਸਾਹਿਬ ਇੱਥੇ ਆ ਕੇ ਗਏ ਆ, ਜਿਹੜਾ ਕਿ ਇਹ ਲੋਕਾਂ ਨੂੰ ਐਂ ਕਹਿੰਦੇ ਸੀ ਵੀ ਤੁਹਾਡਾ ਅਸੀਂ ਆਹ ਪ੍ਰਪੋਜ਼ਲ ਬਣਾਈ ਵੀ ਆ, ਫਾਈਲ ਬਣਾਈ ਵੀ ਆ, ਜਿਹੜੀ ਕਿ ਉਹ ਹੋਰ ਪਾਸੇ ਦੀ ਸੀ। ਜਿਹੜਾ ਇਹ ਪ੍ਰਬੰਧ ਆ ਹੁਣ ਇਹ ਸਿੱਧਾ ਯਾਨੀ ਦੀ ਜਿਹੜਾ ਦਿਆਲਪੁਰੇ ਵਾਲੀ ਡਰੇਨ ਦੇ ਵਿੱਚ ਪੈਣਾ ਗਾ।
ਹਾਂਜੀ, ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਮਲਜੀਤ ਕੌਰ ਹੈ, ਮੈਂ ਸੋਸ਼ਲ ਵਰਕਰ ਹਾਂ। ਅਸੀਂ ਇੱਕ ਥੋੜਾ ਜਿਹਾ ਵੀ ਸੰਘਰਸ਼ ਲੈ ਕੇ ਚੱਲੇ ਸੀ ਛੋਟਾ, ਭੈਣਾਂ ਦੇ ਨਾਲ ਸਹਿਯੋਗ ਦੇ ਨਾਲ, ਤੇ ਇਹ ਸਾਨੂੰ ਜਿਹੜਾ ਵੱਡਾ ਹੰਗਾਰਾ ਮਿਲਿਆ ਹੈ, ਉਗਰਾਹਾਂ ਜਥੇਬੰਦੀ ਤੋਂ ਮਿਲਿਆ ਹੈ। ਇਹ ਸਾਡਾ ਜਿਹੜੀ ਦੇਣ ਆ, ਇਹ ਸਾਡੇ ਬਜ਼ੁਰਗ ਬਾਪੂ, ਮਾਵਾਂ, ਭੈਣਾਂ ਸਾਡੀਆਂ, ਮਾਤਾਵਾਂ ਜਿਹੜੀਆਂ ਗਰਮੀ ਤੋਂ ਲੈ ਕੇ ਅਸੀਂ ਪੱਖਿਆਂ ਤੋਂ ਚੱਲੇ ਸੀ ਤੇ ਅੱਜ ਅਸੀਂ ਧੂਈਆਂ ਤੱਕ ਸਾਡਾ ਜਿਹੜਾ ਇਹ ਮੋਰਚਾ ਪਹੁੰਚ ਗਿਆ ਹੈ। ਇਹ ਇਹਨਾਂ ਬਜ਼ੁਰਗਾਂ ਦੀ ਦੇਣ ਹੈ, ਇਹ ਕਿਸੇ ਐਮਐਲਏ ਦੀ ਦੇਣ ਨਹੀਂ। ਇਹ ਲੋਕਾਂ ਨੇ ਆਪਦੀ ਜਿਹੜੀ ਇੱਕ ਦ੍ਰਿੜਤਾ ਦੇ ਨਾਲ, ਜੂਝ ਦੇ ਨਾਲ, ਜਿਵੇਂ ਸੂਝ-ਬੂਝ ਦੇ ਨਾਲ ਅਸੀਂ ਲਗਨ ਦੇ ਨਾਲ ਲੜਦੇ ਰਹੇ ਹਾਂ, ਉਸ ਇਹ ਜਿਹੜੀ 80% ਹੈ ਜਿਵੇਂ ਸਾਡੇ ਮੋਰਚੇ ਦੀ ਇਹ ਜਿੱਤ ਹੋਈ ਹੈ। ਤੇ ਅਸੀਂ ਜਿਹੜਾ ਸਿਹਰਾ ਦਿੰਨੇ ਆ ਸਾਡੇ ਬਜ਼ੁਰਗਾਂ ਨੂੰ, ਜਿਨ੍ਹਾਂ ਤੋਂ ਅਸੀਂ ਸੇਧ ਲੈ ਕੇ ਐਂ ਠਰਮੇ ਨਾਲ ਅਸੀਂ ਜਾਬਤੇ ਵਿੱਚ ਰਹਿ ਕੇ ਸਾਡੇ ਉਗਰਾਹਾਂ ਜਥੇਬੰਦੀ ਦੇ ਝੰਡੇ ਹੇਠ ਅਸੀਂ ਜਿਹੜਾ ਇਹ ਮੋਰਚਾ ਲੰਮੇ ਸਮੇਂ ਤੋਂ ਚਲਾਇਆ ਏ, ਉਹਨਾਂ ਦੀ ਦੇਣ ਹੈ ਇਹ। ਉਹਨਾਂ ਕਰਕੇ ਜਿਹੜਾ ਅਸੀਂ 80% ਹੈ ਜਿਹੜੀ ਜਿੱਤ ਇਹ ਕਰੀ ਹੈ। ਤੇ ਬਾਕੀ ਜਿਹੜਾ ਰਹਿੰਦਾ ਕੰਮ ਹੈ, ਉਹ ਜਿੰਨਾ ਚਿਰ ਪੱਕਾ ਹੱਲ ਨਹੀਂ ਹੋ ਜਾਂਦਾ, ਜਿਵੇਂ ਗਲੀਆਂ ਦੇ ਵਿੱਚ ਇਸ ਟਾਈਮ ਵੀ ਪਾਣੀ ਬਹੁਤ ਖੜਾ ਏ, ਜਗਤਾ ਪੱਤੀ ਵਾਲਾ ਸਾਡਾ ਛੱਪੜ ਆ, ਉਹ ਤਾਂ ਨੱਕੋ ਨਾਕੀ ਗਲੀਆਂ ਸਾਰੀਆਂ ਜਿਹੜੀਆਂ ਭਰੀਆਂ ਪਈਆਂ ਏ। ਅਸੀਂ ਪ੍ਰਸ਼ਾਸਨ ਤੋਂ ਅੱਜ ਵੀ ਇਹੀ ਮੰਗ ਰੱਖੀ ਸੀ ਕਿ ਵੀ ਤੁਸੀਂ ਕੋਈ ਆਰਜੀ ਪ੍ਰਬੰਧ ਕਰਕੇ, ਜਿਵੇਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਨਗਰ ਕੀਰਤਨ ਆ ਰਿਹਾ ਏ, ਸਾਨੂੰ ਵੱਡੀ ਸਮੱਸਿਆ ਬਣੀ ਹੋਈ ਹੈ, ਨਾਲ ਮੋਰਚਾ ਚੱਲਦਾ ਸੀ, ਉਹਦੀ ਦੇਣ ਹੈ, ਇਹ ਸਾਡੇ ਬਜ਼ੁਰਗਾਂ ਦੀ ਦੇਣ ਆ। ਅਸੀਂ ਜਿਵੇਂ ਉਹਨਾਂ ਤੋਂ ਸੇਧ ਲੈ ਕੇ ਪਿਛਲੇ ਦਿਨਾਂ 'ਚ ਲੜੇ ਆ। ਇਹ ਲੋਕਾਂ ਨੂੰ ਪਤਾ ਹੀ ਹੁੰਦਾ ਜੀ, ਉਹ ਵੀਡੀਓ ਖੇਡਦੇ, ਆਪਾਂ ਉਹ ਚੀਜ਼ਾਂ 'ਚ ਨਹੀਂ ਪੈਣਾ। ਆਪਾਂ ਦੀ ਸੋਚ ਸਾਡੀ ਸਾਰੇ ਲੋਕਾਂ ਦੀ, ਜੁਝਾਰੂ ਲੋਕਾਂ ਦੀ ਸੋਚ ਇਸ ਤੋਂ ਉੱਪਰ ਹੁੰਦੀ ਹੈ, ਉਹ ਚੱਲੀ ਜਾਂਦੀਆਂ ਛੋਟੀਆਂ ਗੱਲਾਂ, ਉਹ ਤਾਂ ਹੁੰਦੀਆਂ ਹੀ ਰਹਿੰਦੀਆਂ ਏ। ਪਤਾ ਹੀ ਆ ਲੋਕਾਂ ਨੂੰ ਵੀ ਕਿੰਨੀ ਕੁ ਐਮਐਲਏ ਦੀ ਦੇਣ ਹੈ, ਕਿੰਨਾ ਕੁ ਸਾਡੇ ਹਲਕੇ ਦੇ ਵਿੱਚੋਂ ਗੁਜ਼ਰਦੇ ਆ ਉਹ, ਕਿੰਨੇ ਕੁ ਆਮ ਲੋਕਾਂ ਦੇ ਨਾਲ ਵਿਚਰਦੇ ਆ, ਕਿਵੇਂ ਦੁੱਖ ਸੁੱਖ ਦੇ ਵਿੱਚ ਆ ਕੇ ਖੜਦੇ ਆ, ਸਭ ਲੋਕਾਂ ਨੂੰ ਪਤਾ ਹੀ ਹੁੰਦਾ ਜੀ। ਚਲੋ ਉਹਨਾਂ ਨੇ ਵੀ ਆਪਦੇ ਖੇਡ ਖੇਡਣੀ ਆ, ਖੇਡੀ ਜਾਂਦੇ ਆ, ਖੇਡਣ ਦਿਓ, ਜ਼ਰੂਰੀ ਆ, ਉਹਨਾਂ ਨੂੰ ਵੀ ਆਪਦਾ ਫਰਜ਼ ਨਿਭਾਉਣੇ ਪੈਂਦੇ ਆ। ਤੇ ਆਪਾਂ ਉਹਦੇ ਤੇ ਬਾਹਲਾ ਨਹੀਂ ਜਾਂਦੇ, ਆਪਾਂ ਆਪਣੇ ਜਿਹੜੇ ਲੜਦੇ ਲੋਕਾਂ ਦੀ ਜਿੱਤ ਆ, ਉਹਨਾਂ ਤੇ ਆਪਾਂ ਲੜਦੇ ਰਵਾਂਗੇ ਹਮੇਸ਼ਾ, ਜਿੰਨਾ ਚਿਰ ਸਾਡਾ ਪੱਕੇ ਮਸਲੇ ਦਾ ਹੱਲ ਨਹੀਂ ਹੋ ਜਾਂਦਾ। ਇਸੇ ਤਰ੍ਹਾਂ ਅਸੀਂ ਜੂਝਦੇ ਰਵਾਂਗੇ, ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਹੈ।